ਤਾਂ ਮੈਂ ਅਰਜ਼ ਕਰਾਂ, ਬਹੁਤ ਵੱਡਾ ਗਿਆਨੀ, ਦਾਨੀ, ਸੇਵਾਦਾਰ, ਇਹਦਾ ਕੋਈ ਗੂੜਾ ਰਿਸ਼ਤਾ ਰੱਬ ਨਾਲ ਨਹੀਂ ਜੁੜਦਾ, ਪ੍ਰਮਾਤਮਾ ਨਾਲ ਨਹੀਂ ਜੁੜਦਾ। ਤੇ ਪ੍ਰਮਾਤਮਾ ਦੀ ਜਿਹੜੀ ਬੋਲੀ ਹੈ, ਉਸ ਬੋਲੀ ਨੂੰ ਸਮਝੇ ਬਿਨਾ ਪ੍ਰਮਾਤਮਾ ਨਾਲ ਕਿਸ ਤਰ੍ਹਾਂ ਗੁਫ਼ਤਗੂ ਕੀਤੀ ਜਾਏ, ਉਹਦੀ ਗੱਲ ਕਿਸ ਤਰ੍ਹਾਂ ਸਮਝੀ ਜਾਏ ਤੇ ਆਪਣੀ ਸਮਝਾਈ ਜਾਏ? ਤੋ ਕਿਹੜੀ ਬੋਲੀ ਹੈ ਉਸਦੀ? ਮੁਸਲਮਾਨਾਂ ਨੇ ਕਿਹਾ ਕਿ ਖੁਦਾ ਅਰਬੀ ਚ ਬੋਲਦਾ, ਕਿਉਂਕਿ ਮੁਹੰਮਦ ਸਾਹਿਬ ਦੇ ਉੱਤੇ ਜੋ ਕੁਰਾਨ ਨਾਜ਼ਲ ਹੋਈ ਹੈ, ਉਹ ਅਰਬੀ ਦੇ ਚ ਹੋਈ ਹੈ। ਹਿੰਦੁਸਤਾਨ ਦਾ ਬ੍ਰਾਹਮਣ ਕਹਿੰਦਾ ਹੈ ਕਿ ਬ੍ਰਹਮ ਬੋਲੀ ਜਿਹੜੀ ਹੈ ਉਹ ਸੰਸਕ੍ਰਿਤ ਹੈ, ਬ੍ਰਹਮ ਭਾਸ਼ਾ ਜਿਹੜੀ ਹੈ ਉਹ ਸੰਸਕ੍ਰਿਤ ਹੈ, ਕਿਉਂਕਿ ਰਿਸ਼ੀ ਮੁਨੀਆਂ ਦੇ ਉੱਤੇ ਜਿਹੜੇ ਵੇਦ ਤੇ ਉਪਨਿਸ਼ਦ ਨਾਜ਼ਲ ਹੋਏ ਨੇ, ਸ਼ਾਸਤਰ ਨਾਜ਼ਲ ਹੋਏ ਨੇ, ਉਹ ਸੰਸਕ੍ਰਿਤ ਦੇ ਚ ਹੋਏ। ਤੇ ਕੁਝ ਸੂਫੀ ਫਕੀਰਾਂ ਦਾ ਵੀ ਇਸ ਢੰਗ ਨਾਲ ਦਾਅਵਾ ਹੈ ਕਿ ਖੁਦਾ ਪਰਸ਼ੀਅਨ ਬੋਲਦਾ ਹੈ। ਕਾਰਨ ਕਿ ਉਹਨਾਂ ਦੇ ਉੱਤੇ ਜੋ ਕਿਧਰੇ ਅਲਹਾਮ ਨਾਜ਼ਲ ਹੋਇਆ, ਉਹਨਾਂ ਨੇ ਪਰਸ਼ੀਅਨ ਦੇ ਚ ਪਕੜਿਆ। ਬਾਓ ਰੱਬ ਨੇ ਜਿਹੜਾ ਅੰਮ੍ਰਿਤ ਦਿੱਤਾ, ਉਹਨਾਂ ਨੇ ਆਪਣੇ ਭਾਂਡੇ ਚ ਲਿਆ ਤੇ ਉਹਨਾਂ ਕੋਲ ਭਾਂਡਾ ਸੀ ਪਰਸ਼ੀਅਨ ਦਾ। ਇਹ ਆਪਣੇ ਆਪਣੇ ਭਾਂਡੇ ਨੇ, ਅਰਬੀ, ਫਾਰਸੀ, ਸੰਸਕ੍ਰਿਤ ਤੇ ਭਾਂਡੇ ਸਨ। ਇਹਦੇ ਚ ਜਿਹੜਾ ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਸੀ, ਉਹ ਤੇ ਦਿੱਤਾ ਪਰਮਾਤਮਾ ਨੇ, ਤੇ ਭਾਂਡਾ ਬੰਦੇ ਦਾ। ਇਸ ਭਾਂਡੇ ਦਾ ਤਾਲੁਕ ਅਸੀਂ ਰੱਬ ਨਾਲ ਨਹੀਂ ਜੋੜ ਸਕਦੇ। ਰੱਬ ਦੀ ਇਹ ਕੋਈ ਭਾਸ਼ਾ ਨਹੀਂ ਕਿ ਉਹ ਫਾਰਸੀ ਬੋਲਦਾ ਹੈ, ਸੰਸਕ੍ਰਿਤ ਬੋਲਦਾ ਹੈ, ਅਰਬੀ ਬੋਲਦਾ ਹੈ, ਇੰਗਲਿਸ਼ ਬੋਲਦਾ ਹੈ ਜਾਂ ਪੰਜਾਬੀ ਬੋਲਦਾ ਹੈ, ਸਿੰਧੀ ਬੋਲਦਾ ਹੈ, ਹਿੰਦੀ ਬੋਲਦਾ ਹੈ ਜਾਂ ਬੰਗਲਾ ਬੋਲਦਾ ਹੈ। ਕਿਸੇ ਵੀ ਭਾਸ਼ਾ ਦਾ ਅਸੀਂ ਇਸ ਢੰਗ ਨਾਲ ਪਰਮਾਤਮਾ ਨਾਲ ਸੰਬੰਧ ਨਹੀਂ ਜੋੜ ਸਕਦੇ। ਪਰ ਭਾਸ਼ਾ ਰੱਬ ਦੀ ਸਮਝੇ ਬਿਨਾਂ ਵੀ ਗੂੜਾ ਰਿਸ਼ਤਾ ਨਹੀਂ ਬਣਦਾ। ਫਿਰ ਰੱਬ ਦੀ ਭਾਸ਼ਾ ਕੀ ਹੈ? ਭਾਖਿਆ ਭਾਉ, ਉਹਦੀ ਭਾਸ਼ਾ ਹੈ ਪ੍ਰੇਮ। ਉਹ ਪ੍ਰੇਮ ਨੂੰ ਸਮਝਦਾ ਹੈ, ਉਹ ਦਿੱਤੇ ਹੋਏ ਦਾਨ ਨੂੰ ਨਹੀਂ ਸਮਝਦਾ। ਉਹ ਤੇਰੇ ਗਿਆਨ ਨੂੰ ਕੀ ਸਮਝੇਗਾ? ਤੂੰ ਉਹਦੇ ਸਾਹਮਣੇ ਕੀ ਗਿਆਨੀ ਬਣੇਗਾ? ਜੀਵਨ ਦੇ ਹਰ ਪਹਿਲੂ ਦਾ ਉਹ ਗਿਆਨੀ, ਤੇ ਤੂੰ ਗਿਆਨ ਦਾ ਮਾਣ ਕਰੇ ਤੇ ਆਖੇ ਮੈਂ ਤੇਰੇ ਨਾਲ ਸੰਬੰਧ ਜੋੜਨਾ ਹੈ, ਤੇਰਾ ਗਿਆਨ ਕੀ ਮਾਇਨੇ ਰੱਖਦਾ ਹੈ? ਸਮੁੰਦਰ ਦੇ ਸਾਹਮਣੇ ਬੂੰਦ ਵੀ ਨਹੀਂ, ਕੁਝ ਵੀ ਨਹੀਂ ਹੈ ਤੇ। ਪਰ ਹਾਂ, ਤੂੰ ਸੰਬੰਧ ਜੋੜ ਸਕਦਾ ਹੈ। ਉਹਦੀ ਬੋਲੀ ਹੈ ਪਿਆਰ, ਉਹ ਪਿਆਰ ਨੂੰ ਸਮਝਦਾ ਹੈ। ਜਦ ਕੋਈ ਪਿਆਰ ਦੇ ਵਿੱਚ ਭਿੱਜਿਆ ਹੋਇਆ ਖਿਮਾ ਕਰਨੇ ਅਸ਼ੁੱਧ ਬੋਲ ਵੀ ਬੋਲ ਰਿਹਾ ਹੋਵੇ, ਰੱਬ ਉਸ ਨਾਲ ਸੰਬੰਧ ਜੋੜ ਲੈਂਦਾ ਹੈ। ਜੇ ਬਾਹਰੋਂ ਭੁੱਲ ਚੁੱਕ ਬੋਲ ਦੇ ਭੀ ਖਰੇ ਹਰ ਬਾਣੇ। ਇੱਕ ਮਾਈ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਅੱਗੋਂ ਜੋਦੜੀ ਕਰਦਿਆਂ ਕਹਿ ਦਿੱਤਾ ਸੀ ਬਈ ਤੂੰ ਪਤਿਤ ਮੈਂ ਪਤਿਤ ਪਾਵਨ, ਤੂੰ ਪਤਿਤ ਮੈਂ ਪਤਿਤ ਪਾਵਨ, ਬਾਰ-ਬਾਰ ਆਖੀ ਜਾਏ। ਤੇ ਸੇਵਾਦਾਰ ਨੇ ਝਿੜਕ ਕੇ ਰੱਖ ਦਿੱਤਾ, ਝਿੜਕ ਕੇ ਰੱਖਿਆ, ਇੱਕ ਪਾਸੇ ਸੁੱਟਿਆ।
ਸਾਹਿਬ ਕਹਿਣ ਲੱਗੇ, ਨਹੀਂ, ਇਹਦੇ ਬੋਲਾਂ 'ਚ ਰਸ ਹੈ, ਬੋਲਣ ਦੇ, ਉਸ ਨੂੰ ਕਹਿਣ ਦੇ। ਕਾਰਨ ਉਹ ਪਿਆਰ ਸੀ, ਉਹ ਭਾਸ਼ਾ ਪਿਆਰ ਦੀ ਸੀ। ਭਾਖਿਆ ਭਾਉ ਅਪਾਰ। ਬੜੇ ਬੜੇ ਪੰਡਤ ਤੇ ਦਾਨੀਆਂ ਦੇ ਘਰ ਛੱਡ ਕੇ ਗੁਰੂ ਨਾਨਕ ਨੇ ਦਸਤਕ ਦਿੱਤੀ ਲਾਲੋ ਦੇ ਦਵਾਰ ਤੇ। ਕਾਰਨ ਲਾਲੋ ਕੋਲ ਭਾਵ ਸੀ, ਪ੍ਰੇਮ ਸੀ। ਪੰਪਾ ਸਰ ਜਿਉਂ ਪਹੁੰਚੇ ਨੇ ਸ਼੍ਰੀ ਰਾਮ, ਕਹਿੰਦੇ ਨੇ ਨਗਰ ਨੂੰ ਜਿਹੜੇ ਪੰਡਤਾਂ ਦਾ ਸ਼ਹਿਰ ਸੀ ਪੰਪਾ ਸਰ, ਤੀਰਥ ਸੀ, ਤੇ ਚਤਰ ਚਲਾਕ ਪੰਡਤ ਗੁਣੀ ਗਿਆਨੀ ਉੱਥੇ ਬਹੁਤ, ਤੇ ਸਾਰਿਆਂ ਨੂੰ ਪਤਾ ਚੱਲ ਗਿਆ ਸੀ ਵੀ ਕੱਲ ਸਵੇਰੇ ਰਾਮ ਨੇ ਇੱਥੇ ਪਹੁੰਚਣਾ ਹੈ। ਤੇ ਜਿਸ ਰਸਤੇ ਚੋਂ ਲੰਘ ਕੇ ਪੰਪਾ ਸਰ ਪਹੁੰਚਣਾ ਸੀ ਰਾਮ ਨੇ, ਸਾਰੀ ਰਾਤ ਇੱਕ ਭੀਲਣੀ ਜੋ ਪੰਪਾ ਸਰ ਤੋਂ ਦੂਰ ਰਹਿੰਦੀ ਸੀ, ਕਿਉਂਕਿ ਉਸ ਜ਼ਮਾਨੇ ਵਿੱਚ ਜੋ ਸ਼ੂਦਰ ਹੈ ਉਹਨੂੰ ਸ਼ਹਿਰ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਂਦਾ ਸੀ, ਸ਼ਹਿਰ ਤੋਂ ਬਾਹਰ ਰਵੇ, ਬਾਹਰ ਰਹਿੰਦੀ ਸੀ। ਉਹ ਜੰਗਲ ਦੇ ਫੁੱਲ ਤੋੜ ਕੇ ਤੇ ਰਸਤੇ ਨੂੰ ਸੰਵਾਰਦੀ ਰਹੀ, ਫੁੱਲ ਵਿਛਾਉਂਦੀ ਰਹੀ ਸਾਰੀ ਰਾਤ। ਅੰਮ੍ਰਿਤ ਵੇਲੇ ਲੰਘਣਾ ਸੀ ਕਿਧਰੇ ਰਾਮ ਤੇ ਲਕਸ਼ਮਣ ਨੇ। ਤੇ ਜਦ ਪੂਰਨ ਤੌਰ ਤੇ ਰਸਤੇ ਦੇ ਫੁੱਲ ਵਿਛਾ ਚੁੱਕੀ, ਚਲੀ ਗਈ ਆਪਣੀ ਝੁੱਗੀ 'ਚ ਤੇ ਰੋਂਦੀ ਰਹੀ ਵੀ ਮੈਂ ਸ਼ਹਿਰ ਦੇ 'ਚ ਨਹੀਂ ਜਾ ਸਕਦੀ, ਮੈਂ ਦਰਸ਼ਨ ਨਹੀਂ ਕਰ ਸਕਦੀ, ਮੈਂ ਸ਼ੂਦਰ, ਮੈਂ ਨੇੜੇ ਨਹੀਂ ਬੈਠ ਸਕਦੀ। ਇਸ ਤਰ੍ਹਾਂ ਦੇ ਰੁਦਨ ਦੇ 'ਚ ਰਹੀ। ਤੇ ਜਿਉਂ ਉਸ ਰਸਤੇ ਦੇ ਉੱਤੇ ਆਏ ਜਿੱਥੇ ਫੁੱਲ ਵਿਛਾਏ ਸਨ ਭੀਲਣੀ ਨੇ, ਲਕਸ਼ਮਣ ਪੁੱਛਦਾ ਹੈ, ਭਗਵਾਨ, ਇਹ ਪੰਪਾ ਸਰ ਦੇ ਵਾਸੀ ਤੇ ਬੜੇ ਭਗਤ ਨੇ, ਬੜੇ ਸ਼ਰਧਾਲੂ ਨੇ, ਐ ਵੇਖੋ ਸਾਡੇ ਰਸਤੇ 'ਚ ਫੁੱਲ ਵਿਛਾਏ ਨੇ। ਰਾਮ ਕਹਿਣ ਲੱਗੇ, ਨਹੀਂ, ਇਹ ਪੰਪਾ ਸਰ ਦੇ ਵਾਸੀਆਂ ਨੇ ਨਹੀਂ ਵਿਛਾਏ, ਉਹਨਾਂ ਦਾ ਵਸ ਚੱਲਦਾ ਤੇ ਕੰਡੇ ਵਿਛਾਉਂਦੇ, ਰੋੜੇ ਵਿਛਾਉਂਦੇ, ਫਿਰ ਇਹ ਕਿਸ ਨੇ ਵਿਛਾਏ ਨੇ? ਰਾਮ ਕਹਿਣ ਲੱਗੇ, ਲਕਸ਼ਮਣ, ਜਿਸ ਨੇ ਵਿਛਾਏ ਨੇ ਆਪਾਂ ਪਹਿਲੇ ਉੱਥੇ ਹੀ ਚਲਾਂਗੇ, ਤੈਨੂੰ ਦਿਖਾਉਂਦੇ ਹਾਂ ਜਿਸ ਨੇ ਵਿਛਾਏ ਨੇ। ਤੂੰ ਤੀਰਥ ਤੇ ਨਹੀਂ ਗਏ, ਉੱਥੇ ਬੜੇ ਬੜੇ ਗੁਣੀ ਗਿਆਨੀ ਬੈਠੇ, ਦਾਨੀ ਬੈਠੇ, ਆਲਮ ਫਾਜ਼ਲ ਬੈਠੇ, ਰਾਮ ਆਣਗੇ, ਨਹੀਂ ਗਏ। ਭੀਲਣੀ ਦੇ ਦਵਾਰ ਤੇ ਦਸਤਕ ਦਿੱਤੀ। ਤੇ ਮੈਂ ਹਿੰਦੁਸਤਾਨ ਦੇ ਬ੍ਰਾਹਮਣਾਂ ਨਾਲ ਕਈ ਦਫਾ ਚਰਚਾ ਕੀਤੀ ਵੀ ਤੁਹਾਡਾ ਭਗਵਾਨ ਇੱਕ ਸ਼ੂਦਰ ਦੇ ਬੂਹੇ ਤੇ ਦਸਤਕ ਦਿੰਦਾ ਹੈ ਤੇ ਰਾਮ ਦੇ ਮੰਦਰ ਤੁਸੀਂ ਹਜ਼ਾਰਾਂ ਸਾਲ ਸ਼ੂਦਰਾਂ ਵਾਸਤੇ ਬੰਦ ਰੱਖੇ, ਕਿਤਨਾ ਜ਼ੁਲਮ ਕੀਤਾ ਤੁਸੀਂ, ਕਿਤਨਾ ਅਨਿਆਏ ਕੀਤਾ ਤੁਸੀਂ।
ਮਨੁੱਖਤਾ ਦੇ ਉੱਤੇ ਕਿਤਨਾ ਵੱਡਾ ਜ਼ੁਲਮ ਕੀਤਾ ਤੁਸੀਂ, ਮਨੁੱਖਤਾ ਦੇ ਨਾਲ ਕਿਤਨਾ ਵੱਡਾ ਤੁਸੀਂ ਧਰੋਹ ਕਮਾਇਆ। ਇਸ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣਾ ਪਿਆ ਕਿ ਭੁੱਲ ਕੇ ਵੀ ਬ੍ਰਾਹਮਣ ਦੀ ਰੀਤੀ ਅਪਣਾਉਣਾ ਨਾ, ਬੜਾ ਕਠੋਰ ਤੇ ਬੜਾ ਜ਼ਾਲਮ ਹੈ। ਤੇ ਸਾਡੇ ਵਿੱਚ ਵੀ ਜਦ ਕੋਈ ਇਹ ਬ੍ਰਾਹਮਣ ਨੀਤੀ ਅਪਣਾ ਲੈਂਦਾ ਵੀ ਇਹਦੇ ਹੱਥੋਂ ਦੁੱਧ ਨਹੀਂ ਲੈਣਾ, ਇਹਦੇ ਹੱਥੋਂ ਪਾਣੀ ਨਹੀਂ ਲੈਣਾ, ਭਾਵੇਂ ਗਊ ਦਾ ਦੁੱਧ ਪੀ ਲੈਣਾ, ਪਰ ਬੰਦੇ ਦੇ ਹੱਥ ਲੱਗ ਜਾਣ ਤੇ ਨਹੀਂ ਲੈਣਾ, ਕਠੋਰ ਹੋ ਜਾਂਦਾ ਹੈ। ਬੁੱਧੀ ਦੇ ਵਿੱਚ ਕਠੋਰਤਾ ਆ ਜਾਂਦੀ ਹੈ, ਸਖਤੀ ਆ ਜਾਂਦੀ ਹੈ। ਖੈਰ, ਜਦ ਦੁਆਰ ਤੇ ਦਸਤਕ ਦਿੱਤੀ ਤੇ ਭੀਲਣੀ ਦੰਗ ਰਹਿ ਗਈ ਬਈ ਮੇਰੇ ਬੂਹੇ ਤੇ ਅੱਜ ਤੱਕ ਤੇ ਕਿਸੇ ਨੇ ਦਸਤਕ ਦਿੱਤੀ ਨਹੀਂ, ਇਹ ਕੌਣ ਹੈ? ਬੂਹਾ ਖੋਲਿਆ ਤੇ ਜਿਸ ਤਰ੍ਹਾਂ ਦੀ ਰੂਪ ਰੇਖਾ ਸੁਣ ਰੱਖੀ ਸੀ ਉਸ ਤਰ੍ਹਾਂ ਦੇ ਸਾਹਮਣੇ ਦੋ ਮੂਰਤੀਆਂ ਖੜੀਆਂ ਔਰ ਪਤਾ ਚੱਲ ਗਿਆ ਰਾਮ। ਕਹਿੰਦੇ ਨੇ ਜਦ ਪੂਰਨ ਮਨੁੱਖ ਦੇ ਅੰਦਰ ਵਿੱਚ ਜੋ ਹੈ ਪਿਆਰ ਉਮੜੇ ਨਾ, ਤਾਂ ਅੰਦਰ ਵਿਚਾਰ ਨਹੀਂ ਰਹਿੰਦੇ। ਜਿੰਨੇ ਚਿਰ ਤੱਕ ਕੁਝ ਵੀ ਵਿਚਾਰ ਇੱਕ ਫੁਰਨਾ ਵੀ ਹੈ, ਉਨੇ ਚਿਰ ਤੱਕ ਪਿਆਰ ਪੂਰਨ ਨਹੀਂ। ਪਿਆਰ ਪੂਰਨ ਸਮਾਧੀ ਹੈ। ਮਨੁੱਖ ਸਮਾਧੀ 'ਚ ਸਥਿਤ ਹੋ ਜਾਂਦਾ ਜਿੱਥੇ ਸਾਰੇ ਵਿਚਾਰ ਖਤਮ, ਸਾਰੇ ਫੁਰਨੇ ਖਤਮ, ਕੋਈ ਫੁਰਨਾ ਨਹੀਂ, ਹੁਣ ਕੋਈ ਵਿਚਾਰ ਨਹੀਂ। ਉਸ ਅਵਸਥਾ ਨੂੰ ਕਹਿੰਦੇ ਨੇ ਸਮਾਧੀ। ਪਿਆਰ ਦੀ ਸ਼ਿਖਰਤਾ ਤੇ ਪਹੁੰਚ ਗਈ ਐ ਭੀਲਣੀ, ਲੇਕਿਨ ਇੱਕ ਫੁਰਨਾ ਰਹਿ ਗਿਆ ਵੀ ਮੇਰੇ ਬੂਹੇ ਤੇ ਆਏ ਨੇ, ਮੇਰੇ ਘਰ ਆਏ ਨੇ, ਮੈਂ ਕੁਝ ਭੇਟ ਕਰਾਂ। ਤੂੰ ਘਰ ਟਟੋਲਣ ਲੱਗੀ, ਰਾਤ ਨੂੰ ਕਿਧਰੇ ਬੇਰ ਤੋੜ ਕੇ ਲਿਆਈ ਸੀ ਜੰਗਲ ਦੇ, ਅਜੇ ਖਾਦੇ ਨਹੀਂ ਸਨ, ਕੋਲ ਪਏ ਸਨ। ਉਹ ਭੇਟ ਕਰਨ ਲੱਗੀ ਤੇ ਇੱਕਦਮ ਖਿਆਲ ਆਇਆ, ਭਗਤੀ ਕਰਨ ਵਾਲੇ ਦਾ ਦਿਲ ਦਿਮਾਗ ਬੜਾ ਸੂਖਸ਼ਮ ਹੋ ਜਾਂਦਾ ਹੈ, ਵੀ ਕੋਈ ਖੱਟਾ ਨਾ ਹੋਵੇ, ਐਸਾ ਨਾ ਹੋਵੇ ਇਹ ਮਿੱਠਾ ਬੋਲ ਬੋਲਣ ਵਾਲੇ ਨੇ, ਇਹਨਾਂ ਦੀ ਜ਼ਿੰਦਗੀ 'ਚ ਬੜੀ ਮਿਠਾਸ ਹੈ ਤੇ ਕਿਧਰੇ ਮੈਂ ਇਹਨਾਂ ਦੇ ਮੂੰਹ ਦੇ 'ਚ ਖਟਾਸ ਨਾ ਭਰ ਦਿਆਂ। ਇੱਕ ਸੋਚਣੀ ਹੋ ਜਾਂਦੀ ਹੈ ਭਗਤ ਦੀ, ਇਹ ਸੋਚਣੀ ਹੋ ਜਾਂਦੀ ਹੈ ਕਿ ਮੈਂ ਕੋਈ ਐਸੀ ਗੱਲ ਨਹੀਂ ਕਹਿਣੀ, ਮੈਂ ਐਸਾ ਕੋਈ ਕਰਮ ਨਹੀਂ ਕਰਨਾ ਜਿਹਦੇ ਨਾਲ ਕਿਸੇ ਨੂੰ ਚੋਟ ਪਹੁੰਚੇ। ਖੁਦ ਚੋਟ ਖਾ ਲਏਗਾ, ਦੂਜੇ ਨੂੰ ਨਹੀਂ। ਇਹ ਭਗਤ ਦੀ ਪਹਿਚਾਣ ਹੋ ਜਾਂਦੀ ਹੈ। ਤੋ ਭੋਲੇ ਭਾਅ ਦੇ ਚ ਉਹਨੇ ਬੇਰ ਮੂੰਹ ਚ ਪਾਇਆ ਵੀ ਦੇਖੀਏ ਜਿਹੜਾ ਮਿੱਠਾ ਹੋਵੇਗਾ ਦਿਆਂਗੇ, ਖੱਟਾ ਹੋਇਆ ਤੇ ਨਹੀਂ ਦਿਆਂਗੇ। ਚੱਖਿਆ, ਖੱਟਾ ਸੀ, ਆਪ ਖਾ ਗਈ। ਦੂਜਾ ਚੱਖਿਆ, ਮਿੱਠਾ ਸੀ, ਇੰਜ ਅੱਗੇ ਭੇਟ ਕੀਤਾ। ਹੁਣ ਕਿਧਰੇ ਕਰਮ ਕਾਂਡੀ ਆਉਂਦਾ ਤੇ ਉਹਨੇ ਕਹਿ ਦੇਣਾ ਸੀ ਲੈ ਝੂਠੇ ਬੇਰ, ਉਹਨੇ ਚੁੱਕ ਕੇ ਪਰੇ ਮਾਰਨੇ ਸੀ। ਪਰ ਰਾਮ ਦੇ ਨਾਲ ਇੱਕ ਕਰਮ ਕਾਂਡੀ ਹੈਗਾ ਸੀ ਲਕਸ਼ਮਣ, ਨਿਰਾ ਹੀ ਕੋਰਾ ਕਰਮ ਕਾਂਡੀ।
ਤੇ ਰਾਮ ਦਾ ਆਪਣੇ ਭਰਾ ਨਾਲ ਸਨੇਹ ਬੜਾ। ਜਿਉਂ ਬੇਰ ਭੀਲਣੀ ਨੇ ਭੇਟ ਕੀਤਾ ਤੇ ਪਿਆਰ ਵਸ ਹੋ ਕੇ ਰਾਮ ਨੇ ਲਕਸ਼ਮਣ ਨੂੰ ਦੇ ਦਿੱਤਾ ਵੀ ਤੂੰ ਖਾ ਲੈ, ਇਹ ਬੜਾ ਸਵਾਦੀ ਹੈ। ਉਹਨੇ ਚੁੱਕ ਕੇ ਪਰੇ ਸੁੱਟਿਆ। ਹੈ ਝੂਠੇ ਇਹ ਸ਼ੂਦਰ, ਇਹ ਝੂਠੇ ਬੇਰ। ਲੇਕਿਨ ਬਾਕੀ ਦੇ ਬੇਰ ਰਾਮ ਨੇ ਖਾ ਲਏ। ਜਿਉਂ ਭੇਟ ਕਰਦੀ ਰਹੀ ਉਹ ਖਾਂਦੇ ਗਏ। ਖੱਟਾ ਬੇਰ ਖੁਦ ਖਾ ਜਾਂਦੀ ਸੀ, ਮਿੱਠਾ ਦੇ ਦਿੰਦੀ ਸੀ ਰਾਮ ਨੂੰ। ਸਪਸ਼ਟ ਹੋ ਗਈ ਗੱਲ, ਦੁੱਖ ਭਗਤ ਆਪਣੇ ਕੋਲ ਰੱਖ ਲੈਂਦਾ, ਸੁੱਖ ਜਗਤ ਨੂੰ ਦੇ ਦਿੰਦਾ। ਸਾਰੇ ਸੰਸਾਰ ਨੂੰ ਬਲਦੀ ਹੋਈ ਅੱਗ ਦੇ ਚੋਂ ਬਚਾਉਣਾ ਸੀ, ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਤੱਤੀ ਤਵੀ ਤੇ ਬੈਠ ਗਏ।